ਭੂਚਾਲ ਸੁਨਾਮੀ ਤੋਂ ਬਾਅਦ ਜਾਪਾਨ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਮੁੜ ਤੋਂ ਇਸ ਖਬਰ ਦਾ ਜ਼ਿਕਰ ਕਰਾਂਗੇ। ਟੋਕੀਓ ਤੋਂ ਖਬਰ, ਜਿੱਥੇ ਰਨਵੇ ਤੇ ਖੜੇ ਜਹਾਜ਼ ਨੂੰ ਅਚਾਨਕ ਅੱਗ ਲੱਗ ਗਈ। ਹਨੇਡਾ ਏਅਰਪੋਰਟ ਤੇ ਜਹਾਜ਼ ਨੂੰ ਅੱਗ ਲੱਗੀ। ਹਾਲਾਂਕਿ ਤੁਹਾਨੂੰ ਦੱਸਦੇ ਕਿ ਅੱਗ ਲੱਗਣ ਦੇ ਕਾਰਨ ਦਾ ਹਾਲੇ ਤੱਕ ਸਾਫ਼ ਨਹੀਂ ਹੋ ਸਕਿਆ ਕਿ ਕਿਹੜੇ ਕਾਰਨ ਰਹੇ ਜਿਨ੍ਹਾਂ ਕਾਰਨ ਇਹ ਅੱਗ ਲੱਗੀ, ਲੇਕਿਨ ਜਿਹੜਾ ਹੈ ਜਾਪਾਨ ਤੇ ਕਿਤੇ ਨਾ ਕਿਤੇ ਆਪਦਾ ਜ਼ਰੂਰ ਚੱਲ ਰਹੀ ਹੈ। ਸੋ ਸਭ ਤੋਂ ਪਹਿਲਾਂ ਭੂਚਾਲ ਆਇਆ, ਉਸ ਤੋਂ ਬਾਅਦ ਸੁਨਾਮੀ ਤੇ ਹੁਣ ਰਨਵੇ ਤੇ ਖੜੇ ਜਹਾਜ਼ ਨੂੰ ਭਿਆਨਕ ਅੱਗ ਲੱਗ ਗਈ। ਮੌਕੇ ਦੀ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ, ਟੋਕੀਓ ਤੋਂ ਖਬਰ ਹੈ। ਸੋ ਹਨੇਡਾ ਏਅਰਪੋਰਟ ਤੇ ਜਹਾਜ਼ ਨੂੰ ਅੱਗ ਲੱਗੀ ਹੈ। ਸੋ ਕਾਰਨਾਂ ਦਾ ਪਤਾ ਲਗਾਉਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਜ਼ਰੂਰ ਪਾਇਆ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਾਫੀ ਜਿਹੜੀ ਗਿਣਤੀ ਦੇ ਵਿੱਚ ਪਹੁੰਚੀਆਂ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਕਾਫੀ ਵੱਡਾ ਇਹ ਪਲੇਨ, ਕਾਫੀ ਵੱਡਾ ਜਹਾਜ਼ ਜਿਸ ਦੇ ਵਿੱਚ ਅਚਾਨਕ ਅੱਗ ਲੱਗ ਗਈ। ਸੋ ਟੋਕੀਓ ਤੋਂ ਖਬਰ, ਜਿੱਥੇ ਰਨਵੇ ਤੇ ਖੜੇ ਜਹਾਜ਼ ਨੂੰ ਅੱਗ ਲੱਗ ਗਈ। ਸੋ ਅੱਗ ਲੱਗਣ ਦੇ ਕਾਰਨ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤਕਨੀਕੀ ਟੀਮ ਕਿ ਕਿਹੜੇ ਕਾਰਨ ਰਹੇ ਜਿਸ ਦੇ ਕਾਰਨ ਇਹ ਅੱਗ ਲੱਗੀ। ਸੋ ਦੱਸਦੀ ਹੈ ਕਿ ਜਾਪਾਨ ਦੇ ਵਿੱਚ ਪਹਿਲਾਂ ਭੂਚਾਲ ਆਇਆ, ਪਿਛਲੇ ਕੁਝ ਦਿਨਾਂ ਤੋਂ ਜਾਪਾਨ ਤੇ ਆਪਦਾ ਆਉਂਦੀ ਹੋਈ ਨਜ਼ਰ ਆ ਰਹੀ, ਉਸ ਤੋਂ ਬਾਅਦ ਸੁਨਾਮੀ ਆਈ ਤੇ ਹੁਣ ਟੋਕੀਓ ਵਿਖੇ ਰਨਵੇ ਤੇ ਖੜੇ ਜਹਾਜ਼ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਸੋ ਮੌਕੇ ਦੀ ਤਸਵੀਰ ਤੁਹਾਡੀ ਟੀਵੀ ਸਕਰੀਨ ਤੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਸੋ ਹਨੇਡਾ ਏਅਰਪੋਰਟ ਤੋਂ ਇਹ ਤਸਵੀਰ, ਜਿੱਥੇ ਅਚਾਨਕ ਜਹਾਜ਼ ਨੂੰ ਅੱਗ ਲੱਗ ਗਈ। ਟੋਕੀਓ ਵਿਖੇ ਹਨੇਡਾ ਏਅਰਪੋਰਟ ਤੇ ਜਹਾਜ਼ ਨੂੰ ਅੱਗ ਲੱਗਣ ਦੀ ਖਬਰ ਮਿਲੀ ਹੈ। ਸੋ ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਸਾਫ਼ ਨਹੀਂ ਹੋ ਸਕਿਆ, ਲੇਕਿਨ ਇੱਕ ਵੱਡਾ ਨੁਕਸਾਨ ਜ਼ਰੂਰ ਹੋ ਗਿਆ। ਸੋ ਜਹਾਜ਼ ਦਾ ਕਾਫੀ ਜਿੱਥੇ ਨੁਕਸਾਨ ਹੋਇਆ ਤਾਂ ਉੱਥੇ ਹੀ ਹੁਣ ਇਨਵੈਸਟੀਗੇਸ਼ਨ ਜਿਹੜੀ ਟੀਮ ਹੈ ਉਹ ਇਨਵੈਸਟੀਗੇਟ ਕਰੇਗੀ ਆਖਿਰ ਕਿਵੇਂ ਇਹ ਖੜੇ ਜਹਾਜ਼ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ। ਸੋ ਭੂਚਾਲ ਸੁਨਾਮੀ ਤੋਂ ਬਾਅਦ ਜਾਪਾਨ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ। ਟੋਕੀਓ ਵਿਖੇ ਹਨੇਡਾ ਏਅਰਪੋਰਟ ਤੇ ਅਚਾਨਕ ਰਨਵੇ ਤੇ ਖੜੇ ਜਹਾਜ਼ ਨੂੰ ਅੱਗ ਲੱਗ ਗਈ। ਸੋ ਅੱਗ ਇਸ ਕਦਰ ਭਿਆਨਕ ਹੋ ਗਈ, ਮੌਕੇ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਮੁਸ਼ੱਕਤ ਦੇ ਬਾਅਦ ਜਿੱਥੇ ਅੱਗ ਤੇ ਕਾਬੂ ਪਾਇਆ ਗਿਆ ਤਾਂ ਉੱਥੇ ਹੀ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜੇ ਕਾਰਨ ਰਹੇ ਨੇ ਜਿਨ੍ਹਾਂ ਕਾਰਨਾਂ ਕਰਕੇ ਇਹ ਅੱਗ ਲੱਗੀ। ਤਾਂ ਇਹ ਜਹਾਜ਼ ਬਿਲਕੁਲ ਹੁਣ ਖਤਮ ਹੀ ਹੋ ਚੁੱਕਿਆ ਹੈ, ਕਿਉਂਕਿ ਅੱਗ ਦੀਆਂ ਇਹ ਲਪਟਾਂ ਨੇ ਜਿਹੜੀਆਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਜਹਾਜ਼ ਦੇ ਵਿੱਚ ਬਹੁਤ ਹੀ ਭਿਆਨਕ ਤਰੀਕੇ ਦੇ ਨਾਲ ਅੱਗ ਲੱਗੀ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ। ਮੁਸ਼ੱਕਤ ਦੇ ਬਾਅਦ ਹਾਲਾਂਕਿ ਅੱਗ ਤੇ ਕਾਬੂ ਪਾਇਆ ਗਿਆ। ਤਾਂ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਕਿ ਕਿਹੜੇ ਕਾਰਨ ਰਹੇ ਜਿਸ ਦੇ ਮੱਦੇਨਜ਼ਰ ਇਹ ਅੱਗ ਲੱਗੀ ਹੈ। ਸੋ ਤਾਜ਼ਾ ਤਸਵੀਰਾਂ, ਅਪਡੇਟ ਤਸਵੀਰਾਂ ਜੋ ਸਾਹਮਣੇ ਆਈਆਂ ਤੁਹਾਡੀ ਟੀਵੀ ਸਕਰੀਨ ਤੇ। ਸੋ ਟੋਕੀਓ ਦੇ ਹਨੇਡਾ ਏਅਰਪੋਰਟ ਤੋਂ ਇਹ ਤਸਵੀਰ, ਜਿੱਥੇ ਰਨਵੇ ਤੇ ਖੜੇ ਜਹਾਜ਼ ਨੂੰ ਅਚਾਨਕ ਅੱਗ ਲੱਗ ਗਈ।
ਸੋ ਇਨ੍ਹੀਂ ਦਿਨੀ ਜਾਪਾਨ ਦੇ ਵਿੱਚ ਕਾਫੀ ਜਿਹੜੀ ਆ ਆਪਦਾ ਆਈ ਹੋਈ ਹੈ, ਕਿਉਂਕਿ ਸਭ ਤੋਂ ਪਹਿਲਾਂ ਉੱਥੇ ਭੂਚਾਲ ਆਇਆ, ਉਸ ਤੋਂ ਬਾਅਦ ਸੁਨਾਮੀ ਤੇ ਹੁਣ ਇੱਕ ਹੋਰ ਹਾਦਸਾ ਵਾਪਰਿਆ। ਰਨਵੇ ਤੇ ਖੜੇ ਜਹਾਜ਼ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਏਅਰਪੋਰਟ ਤੇ ਸਾਰੇ ਅਧਿਕਾਰੀਆਂ ਨੂੰ ਜਿਹੜੀਆਂ ਹੱਥਾਂ ਪੈਰਾਂ ਦੀ ਪੈ ਜਾਂਦੀਆਂ ਨੇ। ਸੋ ਅੱਗ ਦੇ ਵਿੱਚ ਕਿਸ ਕਦਰ ਇਹ ਜਿਹੜਾ ਹੈ ਖਤਮ ਹੁੰਦਾ ਹੋਇਆ ਜਹਾਜ਼ ਨਜ਼ਰ ਆ ਰਿਹਾ ਹੈ, ਤਸਵੀਰਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ। ਸੋ ਫਾਇਰ ਬ੍ਰਿਗੇਡ ਦੀਆਂ ਕਾਫੀ ਗਿਣਤੀ ਦੇ ਵਿੱਚ ਗੱਡੀਆਂ ਮੌਕੇ ਤੇ ਹਾਜ਼ਰ, ਲੇਕਿਨ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਜਹਾਜ਼ ਬਿਲਕੁਲ ਹੀ ਖਤਮ ਹੁੰਦਾ ਹੋਇਆ ਨਜ਼ਰ ਆਇਆ। ਸੋ ਹਨੇਡਾ ਏਅਰਪੋਰਟ ਤੋਂ ਇਹ ਤਸਵੀਰ।